ਬਹੁਤ ਹੀ ਸਤਿਕਾਰਯੋਗ ਸਾਥੀਓ, ਇਸ ਟਾਈਮ ਜਲੰਧਰ Kingdom Consultant ਤੇ ਖੜੇ ਆ, ਜਿਨ੍ਹਾਂ ਨੇ ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਨਾਲ ਠੱਗੀਆਂ ਮਾਰਨੀਆਂ ਸ਼ੁਰੂ ਕੀਤੀਆਂ ਇਮੀਗ੍ਰੇਸ਼ਨ ਦੇ ਨਾਂ ਤੇ। ਇਹ ਬਾਬਾ ਜੀ ਆ ਜਿਨ੍ਹਾਂ ਦੇ ਕੋਲੋਂ ਇਹਨਾਂ ਨੇ ਐਡ ਦੇ ਕੇ ਇਹਨਾਂ ਨੂੰ, ਮਤਲਬ ਕਿ ਲੋਕਾਂ ਨੂੰ ਗੁੰਮਰਾਹ ਕਰਨ ਲਈ ਐਡਾਂ ਦਿੰਦੇ ਆ ਕਿ ਅਸੀਂ ਵੀਜ਼ੇ ਲਵਾਉਂਦੇ ਆ। ਇਹਨਾਂ ਨੂੰ ਜਿਹੜਾ ਵੀਜ਼ੇ ਲਾਉਣ ਦਾ ਝਾਂਸਾ ਦੇ ਕੇ ਇਹਨਾਂ ਕੋਲੋਂ 7.5 ਦੇ ਕਰੀਬ, 7.5 ਲੱਖ ਦੇ ਕਰੀਬ ਜਿਹੜਾ ਪੈਸਾ ਲੈ ਲਿਆ ਤੇ 8-9 ਮਹੀਨੇ ਪੈਸਾ ਵਰਤਣ ਤੋਂ ਬਾਅਦ ਇਹਨਾਂ ਨੂੰ ਜਵਾਬ ਦੇ ਦਿੱਤਾ ਕਿ ਤੁਹਾਡਾ ਜਿਹੜਾ ਵੀਜ਼ਾ ਆ ਉਹ ਰਿਫਿਊਜ਼ ਹੋ ਗਿਆ, ਵੀਜ਼ਾ ਨਹੀਂ ਲੱਗਾ। ਸੋ ਹੁਣ 7.5 ਲੱਖ ਤੋਂ ਇਹਨਾਂ ਨੂੰ ਲਗਭਗ 5.5 ਜਾਂ ਥੋੜਾ ਬਹੁਤਾ ਉੱਪਰ ਪੈਸਾ ਵਾਪਸ ਕਰ ਰਿਹਾ ਤੇ ਬਾਕੀ ਦਾ ਪੈਸਾ ਜਿਹੜਾ ਸਾਰਾ ਉਹ ਟਰੱਕ ਦੇ ਵਿੱਚ ਕੱਟ ਰਿਹਾ। ਸੋ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ, ਸਾਰੇ ਐਡਮਿਨਿਸਟ੍ਰੇਸ਼ਨ ਨੂੰ ਕਿ ਇਹੋ ਜਿਹੇ ਜਿਹੜੇ ਠੱਗ ਬੈਠੇ ਆ ਇਮੀਗ੍ਰੇਸ਼ਨ ਦੇ ਨਾਂ ਤੇ ਠੱਗੀਆਂ ਖੋਲ ਕੇ ਇਹ ਲੋਕਾਂ ਦੇ ਘਰ ਉਜਾੜ ਰਹੇ ਆ। ਬਾਬਾ ਜੀ ਵਿਚਾਰੇ 50 ਗਜ ਦੇ ਘਰ ਵਿੱਚ ਰਹਿ ਰਹੇ, ਉਹ ਘਰ ਇਹਨਾਂ ਦਾ ਗਹਿਣੇ ਪਿਆ ਹੋਇਆ। ਉਹ ਇੱਥੋਂ ਤੱਕ ਸੋਚਦੇ ਆ ਕਿ ਮੈਂ ਖੁਦਕੁਸ਼ੀ ਕਰ ਲਵਾਂ, ਪਰ ਅੱਜ ਇਹ ਸਾਡੇ ਕੋਲ ਪਹੁੰਚੇ ਆ ਤੇ ਅਸੀਂ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੇ ਪਹੁੰਚੇ ਆ ਦਫ਼ਤਰ। ਤੁਸੀਂ ਦਫ਼ਤਰ ਦੇਖ ਸਕਦੇ ਹੋ, ਜਲੰਧਰ ਗੜਾ ਰੋਡ ਤੇ ਇਹਨਾਂ ਦਾ ਦਫ਼ਤਰ ਹੈ। ਤੇ ਮੈਂ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਇਹਨਾਂ ਦਾ ਜਿਹੜਾ ਹਿਸਾਬ ਜਿਹੜਾ ਉਹ ਦਵਾਇਆ ਜਾਵੇ ਤੇ ਅਸੀਂ ਨਹੀਂ ਤਾਂ ਜੇ ਉਦੋਂ ਤੱਕ ਇਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਪਹਿਲਾਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਲੱਖ ਦੇ ਰੁਪਏ ਜਿੰਨਾ ਗਿਆ ਵਾ ਉਹ ਜਿਹੜਾ ਦਿੱਤਾ ਜਾਵੇ, ਜੇ ਨਹੀਂ ਆ ਤੇ ਅਸੀਂ 5 ਦਸੰਬਰ ਨੂੰ ਇੱਥੇ ਵੱਡਾ ਕਾਫਲਾ ਲੈ ਕੇ, ਟਰੈਕਟਰ ਟਰਾਲੀਆਂ ਲੈ ਕੇ ਇੱਥੇ ਬੈਠਾਂਗੇ। ਸਾਨੂੰ ਬੇਸ਼ੱਕ 2, 4, 5 ਦਿਨ, 10 ਦਿਨ ਦਾ ਲਗਾਤਾਰ ਧਰਨਾ ਕਿਉਂ ਨਾ ਦੇਣਾ ਪਵੇ, ਫਿਰ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਸਾਨੂੰ ਬੇਸ਼ੱਕ ਸੜਕਾਂ ਤੇ ਆਉਣਾ ਪਵੇ, ਅਸੀਂ ਸੜਕਾਂ ਤੇ ਆਵਾਂਗੇ ਤੇ ਇਹਨਾਂ ਦਾ ਇੱਕ ਇੱਕ ਰੁਪਈਆ ਜਿਹੜਾ ਉਹ ਵਾਪਸ ਕਰਵਾਉਣ ਤੱਕ ਇੱਥੇ ਧਰਨਾ ਦੇਵਾਂਗੇ। ਤੇ ਮੈਂ ਦੁਬਾਰਾ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਬਿਨਾਂ ਕਿਸੇ ਗੱਲਬਾਤ ਦੇ, ਬਿਨਾਂ ਕਿਸੇ ਧਰਨਿਆਂ ਦੇ, ਬਿਨਾਂ ਕਿਸੇ ਵਿਵਾਦ ਦੇ ਇਹਨਾਂ ਦੇ ਪੈਸੇ ਦਵਾਏ ਜਾਣ। ਸੋ ਅਸੀਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੇ ਨਹੀਂ ਤਾਂ ਅਸੀਂ 5 ਤਰੀਕ ਤੱਕ ਜੇ ਇਹਨਾਂ ਦੇ ਪੈਸੇ ਵਾਪਸ ਨਹੀਂ ਕਰਵਾਏ ਜਾਂਦੇ ਤੇ ਅਸੀਂ ਵੱਡੇ ਪੱਧਰ ਤੇ ਪ੍ਰਦਰਸ਼ਨ ਕਰਾਂਗੇ। ਠੀਕ ਹੈ ਬਾਬਾ ਜੀ, ਇਹਨਾਂ ਤੱਕ ਗੱਲ ਪਹੁੰਚ ਜਾਣੀ ਹੈ। ਸੋ ਵੀਡੀਓ ਜਿਹੜੀ ਆ
ਦੱਸ ਦਿਓ।
ਲੱਗਦੇ ਕਿ ਨਹੀਂ ਲੱਗਦੇ ਵੀਜ਼ੇ ਇਹਨਾਂ ਦੇ, ਉਹ ਤਾਂ ਪਤਾ ਨਹੀਂ। ਅਸੀਂ ਅੱਗੇ ਤੋਂ ਪੈਸੇ
पहले भी बंदे ऐसे पंगा करने वाले यहाँ आए हुए हैं।
ਕੋਈ ਗੱਲ ਨਹੀਂ, ਤੁਸੀਂ ਇਹਨਾਂ ਨੂੰ ਸੁਨੇਹਾ ਦੇ ਦਿਓ ਸਾਡਾ, ਅਸੀਂ 5 ਤਰੀਕ ਨੂੰ ਇੱਥੇ ਟਰੈਕਟਰ ਟਰਾਲੀਆਂ ਲੈ ਕੇ ਧਰਨਾ ਲਾਉਣਾ ਆਵਾਂਗੇ।
ठीक, वो आएंगे।
ਨਹੀਂ ਤਾਂ ਉਹਨਾਂ ਦੇ
आएंगे, वो रखेंगे टेबल तो मैं बता
ਜੀ ਜੀ।
ਹਾਂ, ਉਹਨਾਂ
ਆਪਾਂ ਇਦਾਂ ਦੀ ਜਥੇਬੰਦੀ ਇਕੱਠੇ ਹੋ ਕੇ ਇਹਨਾਂ ਨਾਲ ਆਉਣ ਦੀ ਬਣਾ ਲਈਏ, ਆਪਾਂ ਲਿਆ ਕਰੀਏ ਪੈਸੇ,
ਅੱਛਾ, ਆਪਾਂ ਸ਼ੁਰੂ ਕਰੀਏ ਕੰਮ ਹਨਾ, ਇੱਕ ਦਫ਼ਤਰ ਵੀ ਬਣਾ ਲਈਏ।
ਆਪਾਂ ਸ਼ੁਰੂ ਕਰਿਆ ਕਰੀਏ। ਅਗਲੇ ਸਾਨੂੰ ਲੈ ਚੱਲੋ ਸਾਨੂੰ।
ਮੈਂ ਕਹਿੰਦਾ ਆਪਣਾ ਇੱਧਰ ਮਸਾਜ ਵਾਲਾ ਨਹੀਂ ਸਹੀ ਰਹਿਣਾ।
ਅੱਛਾ, ਮਸਾਜ ਵਾਲੇ ਸਟਾਫ ਸਾਰਾ
ਆ ਲਓ ਜੀ, ਮੱਥੇ ਲੱਗੇ ਹੁਣ ਬਹਿਣ ਤੇ ਹੁਣ ਚਾਲੇ ਪੈ ਰਹੇ ਆ ਚੰਡੀਗੜ੍ਹ ਨੂੰ ਜੀ, ਹਨਾ। ਹੁਣ ਇਹ ਚੱਲੇ ਅਸੀਂ ਜੀ ਇਸ ਟਾਈਮ ਚੰਡੀਗੜ੍ਹ ਨੂੰ, ਹਨਾ।
ਚਾਲੇ ਮਾਰ ਚੱਲੇ ਆ ਚਾਲੇ।
ਚੰਡੀਗੜ੍ਹ ਅੱਜ ਹੁਣ ਤੁਹਾਡੇ ਨਾਲ ਮੁਲਾਕਾਤਾਂ ਕਰਾਵਾਂਗੇ ਜਾ ਕੇ ਚੰਡੀਗੜ੍ਹ ਦੇ ਵਿੱਚ, ਹਨਾ ਜੀ। ਸਾਡਾ ਬਲਕਾਰ ਸਿੰਘ ਸਾਡੇ ਨਾਲ ਜੁੜਿਆ ਹੋਇਆ, ਬਲਕਾਰਾ ਡਾਊਨ ਸਾਹਿਬ, ਆ ਜਾਓ ਫਿਰ ਚੰਡੀਗੜ੍ਹ ਤੁਸੀਂ ਵੀ, ਹਨਾ।
ਰਾਂਝੀ ਗਿਆ ਤੇ ਮਸਾਜ ਕਿੱਥੇ ਹੁੰਦੀ?
ਦੱਸ ਦੇ ਤੁਹਾਨੂੰ। ਰਾਣਾ ਭਾਜੀ, ਇਹ ਚੱਲਦਾ ਲਾਈਵ ਹੁਣ ਫਿਰ ਆਪਾਂ ਚੱਲੇ ਚੰਡੀਗੜ੍ਹ ਦੇ
ਹਾਂਜੀ, ਹੁਣ ਚੰਡੀਗੜ੍ਹ ਆਪਾਂ ਤੇ ਇਸ ਤੋਂ ਬਾਅਦ ਸ਼ਾਮ ਨੂੰ ਵਾਪਸੀ ਆ। ਫਿਰ ਤਿਆਰੀਆਂ ਜਿਹੜੀਆਂ 5 ਤਰੀਕ ਦੀਆਂ ਇਹਨਾਂ ਦੀਆਂ Kingdom Consultant ਜਿਹੜੇ ਇਹਨਾਂ ਨੇ ਖੋਲ੍ਹਿਆ ਹੋਇਆ ਇਮੀਗ੍ਰੇਸ਼ਨ।
ਧਰਨੇ ਦੀਆਂ। ਹਾਂਜੀ
ਔਰ ਪਹਿਲਾਂ ਵੀ ਯਾਦ ਰਵੇ ਕਿ ਪਹਿਲਾਂ ਅਸੀਂ 3 ਕੁ ਮਹੀਨੇ ਪਹਿਲਾਂ 5.5 ਲੱਖ ਰੁਪਈਆ ਕਿਸੇ ਦਾ ਇਹਨਾਂ ਨੇ ਇੱਦਾਂ ਮਾਰਿਆ ਸੀਗਾ ਤੇ ਉਹ ਵੀ ਇਹਨਾਂ ਕੋਲੋਂ ਆ ਕੇ ਬੇਨਤੀ ਕਰਕੇ ਜਾਂ ਆਪਣਾ ਲੈ ਕੇ ਕਾਫਲਾ ਲੈ ਕੇ ਆਏ ਸੀ, ਤੇ ਉਹ ਪੈਸੇ ਵੀ ਇਹਨਾਂ ਤੋਂ ਇੱਦਾਂ ਵਾਪਸ ਕਰਾਏ ਸੀ। ਬਹੁਤ ਸਾਰੀਆਂ ਹੋਰ ਵੀ ਇਹਨਾਂ ਦੀਆਂ ਕੰਪਲੇਂਟਾਂ ਆਉਂਦੀਆਂ ਤੇ ਤੋਂ ਜਥੇਬੰਦੀ ਕੋਲ ਗੱਲ ਪਹੁੰਚਦੀ ਹੈ। ਇੱਕ ਗੁਰੂ ਘਰ ਦਾ ਵਜ਼ੀਰ ਹੈ ਜਿਹੜਾ, ਉਹ ਉਹਦਾ ਘਰ ਗਹਿਣੇ ਪਿਆ ਹੋਵੇ ਤੇ ਜਥੇਬੰਦੀਆਂ ਕੋਲ ਕੋਈ ਬੇਨਤੀ ਲੈ ਕੇ ਆਵੇ ਤਾਂ ਫਿਰ ਸਾਡਾ ਫਰਜ਼ ਬਣਦਾ, ਕਿਉਂ ਹੱਕ ਸੱਚ ਲਈ ਇਹ ਅਸੀਂ ਇਹ ਜਿਹੜੀ ਲੜਾਈ ਲੜਦੇ ਸਰਕਾਰਾਂ ਨਾਲ ਲੜਦੇ ਹਾਂ ਔਰ ਸਰਕਾਰਾਂ ਦੇ ਨਾਂ ਦੇ ਥੱਲੇ ਜਿਹੜੇ ਇਹੋ ਜਿਹੇ ਲੋਕ ਬੈਠੇ ਉਹਨਾਂ ਨਾਲ ਵੀ ਸਾਨੂੰ ਲੜਨਾ ਪੈ ਰਿਹਾ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤਾਂ ਸਾਡੀ ਇਹ ਬੇਨਤੀ ਹੁੰਦੀ ਹੈ ਕਿ ਇਹ ਜਿਹੜਾ ਤੁਸੀਂ ਠੱਗ ਠਗਾ ਖੋਲ੍ਹਿਆ ਕਿਸੇ ਨੂੰ, ਗਰੀਬ ਨੂੰ ਲੁੱਟਣ ਵਾਸਤੇ, ਕਿਉਂਕਿ ਹਰ ਬੰਦਾ ਜ਼ਿੰਦਗੀ ਦੇ ਵਿੱਚ ਜਿਊਣਾ ਚਾਹੁੰਦਾ ਆਪਣੇ ਤੌਰ 'ਤੇ ਆਪਣੀ ਕਮਾਈ ਕਰਕੇ, ਪਰ ਤੁਸੀਂ ਇਸ ਤਰ੍ਹਾਂ ਦੀਆਂ ਕਮਾਈਆਂ ਕਰਕੇ ਵੱਡੇ ਬਿਜ਼ਨਸ ਖੋਲ੍ਹੋਗੇ, ਕਿਸੇ ਦਾ ਘਰ ਉਜਾੜੋਗੇ, ਕਿਸੇ ਆਪਣੇ ਬੱਚਿਆਂ ਵਾਸਤੇ ਪੜ੍ਹਾਈ ਕਰਾਉਣੀ ਹੁੰਦੀ ਹੈ, ਉਹਦਾ ਫਿਊਚਰ ਹੀ ਖਰਾਬ ਕਰ ਦੋਗੇ ਅਗਾਂਹ ਬੱਚਿਆਂ ਦਾ। ਸੋ ਇਸ ਕਰਕੇ ਇਹਨਾਂ ਨੂੰ ਪਹਿਲਾਂ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਕੰਮ ਆ ਉਹ ਬੰਦ ਕਰ ਦਿਓ।
ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ, ਤੇ ਨਹੀਂ ਤਾਂ ਫਿਰ ਅਸੀਂ ਆਪਣੇ ਜਿਹੜਾ ਸਾਡੇ ਕੋਲ ਤੇ ਇਹੀ ਹੁੰਦਾ ਕਿ ਅਸੀਂ ਧਰਨਾ ਪ੍ਰਦਰਸ਼ਨ ਕਰ ਸਕਦੇ, ਅਸੀਂ ਇਹਨਾਂ ਦੀਆਂ ਸ਼ੋਪਾਂ ਦੇ ਮੂਹਰੇ, ਇਹਨਾਂ ਦੇ ਦਫ਼ਤਰਾਂ ਦੇ ਮੂਹਰੇ ਬੈਠ ਸਕਦੇ ਹਾਂ, ਤੇ ਫਿਰ ਇਹਨਾਂ ਦੇ ਕੰਮ ਤੇ ਵੀ ਅਸਰ ਪਊਗਾ। ਅਸੀਂ ਨਹੀਂ ਚਾਹੁੰਦੇ। ਜੇ ਇਹ ਆਪਣਾ ਰਾਈਟ ਕੰਮ ਕਰਦੇ ਆ, ਸਹੀ ਕੰਮ ਕਰਦੇ ਆ ਆਪਣਾ, ਉਹ ਕਰੀ ਜਾਣ, ਪਰ ਜੇ 10 ਵੀਜ਼ੇ ਲਵਾ ਕੇ ਆਪਣੀ ਕਮਾਈ ਕਰਦੇ ਆ, ਜੇ ਇਹਨਾਂ ਤੋਂ ਕੋਈ ਵੀਜ਼ਾ ਨਹੀਂ ਲੱਗਾ ਤਾਂ ਉਹਦੀ ਫੁੱਲ ਪੇਮੈਂਟ ਜਿਹੜੀ ਵਾਪਸ ਕਰਨੀ ਇਹਨਾਂ ਦਾ ਵੀ ਫਰਜ਼ ਬਣਦਾ, ਕਿਉਂਕਿ ਜੇ ਕਮਾਈ ਖਾਂਦੇ ਆ ਤੇ ਲਾਸ ਵੀ ਤਾਂ ਇਹਨਾਂ ਨੂੰ ਹੋਣਾ ਚਾਹੀਦਾ। ਤੇ ਜਿਹੜੇ 7-8 ਮਹੀਨੇ ਪੈਸੇ ਇਹਨਾਂ ਨੇ ਲੈ ਰੱਖੇ ਆ, ਉਹਦਾ ਵਿਆਜ ਵੀ ਖਾ ਲਿਆ, ਤਾਂ ਔਰ ਇਹਨਾਂ ਨੂੰ ਜਿਹੜਾ ਉਹਦਾ ਵਿਆਜ ਪੈ ਗਿਆ, ਉਹ ਵੀ ਬਹੁਤ ਵੱਡੀ ਗੱਲ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।